ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਖੀਰੀ ਵੱਛੀ ਜਿਹੜੀ 3 ਘੰਟੇ ਪਹਿਲਾਂ ਡਿਲੀਵਰੀ ਹੋਈ ਆ, ਉਹਦੀ ਫੁੱਲ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਆ ਜੇਰ ਵਗੈਰਾ ਤੁਸੀਂ ਦੇਖ ਸਕਦੇ ਹੋ, ਜੇਰ ਵਗੈਰਾ ਪੈ ਚੁੱਕੀ ਆ, ਡਨ ਹੋ ਚੁੱਕੀ ਆ ਜੇਰ, ਤੇ ਬਹੁਤ ਵਧੀਆ ਰਿਕਾਰਡ ਆ ਵੱਛੀ ਦਾ। ਕਿਸਾਨ ਵੀਰੋ, ਅੱਜ ਆਪਾਂ 5 ਤਰੀਕ ਨੂੰ, 5 ਨਵੰਬਰ ਨੂੰ ਵੀਡੀਓ ਕਵਰ ਕਰ ਰਹੇ ਆ। ਆਪਣਾ 5 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। 5 ਨਵੰਬਰ ਨੂੰ ਆਪਾਂ ਵੀਡੀਓ ਕਵਰ ਕਰਦੇ ਆ। ਇਹ ਜਿਹੜੀ ਆਪਣੀ ਵੱਛੀ ਆ ਗਈ, ਇਹ ਗੁਰਭੇਜ ਦੇ ਜਿਹੜੀ ਸੈਕਸਡ ਸੀਮਨ ਆਏ ਸੀਗੇ ਉਹਦੀ ਇਹ ਆਪ ਆ ਗਈ, ਤੇ ਅੱਗੇ ਵੀ ਇਹ ਸੈਕਸਡ ਸੀਮਨ ਹੀ ਇਹਦੇ ਲੱਗਿਆ ਹੋਇਆ ਸੀ। ਫਸਟ ਲੈਕਟੇਸ਼ਨ ਦੇ ਵਿੱਚ ਇਹਨੇ ਡਿਲੀਵਰੀ ਕੀਤੀ ਆ ਤੇ ਮਗਰ ਵੀ ਇਹਦੇ ਵੱਛੀ ਆ। ਇਹਦੀ ਵੀ ਡਿਟੇਲ ਆਪਣੀ ਸੀਮਨ ਵਗੈਰਾ ਦੀ ਆਪਣੇ ਤੋਂ ਕਦੋਂ ਮਰਜ਼ੀ ਲੈ ਸਕਦੇ ਹੋ, ਤੁਹਾਨੂੰ WhatsApp ਤੇ ਦੇ ਦਾਂਗੇ। ਸੈਕਸਡ ਸੀਮਨ ਇਹਦੇ ਲੱਗਿਆ ਹੋਇਆ ਸੀਗਾ। ਤੋਰ ਕੇ ਦਿਖਾ ਪੁੱਤ। ਆ ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰਾ ਦੇਣਾ। ਮੂੰਹੋਂ ਖੀਰੀ ਆ ਤੇ ਥਣ ਬਹੁਤ ਸੋਹਣਾ ਲੱਗਿਆ ਹੋਇਆ, ਚਾਹੇ ਹੱਥਾਂ ਨਾਲ ਚੋਈ ਚੱਲੋ ਚਾਹੇ ਮਸ਼ੀਨ ਤੇ, ਪੂਰਾ ਸੋਹਣਾ ਵਿੱਥੀ ਤੇ ਦੂਰ ਦੂਰ ਥਣ ਲੱਗਿਆ ਹੋਇਆ। ਕਾਲਾ ਥਣ ਆ, ਮੋਟਾ, ਚੰਗੀ ਮੋਟੀ ਚਵਾਈ ਆ, ਥਣਾਂ ਦੀ ਪਾਸ ਹੋ ਚੁੱਕੀ ਆ ਇਹ। ਕੋਈ ਮੇਰਾ ਵੀਰ ਮੰਗਾਉਂਦਾਗਾ ਤਾਂ ਆਪਣੀ ਥਣਾਂ ਦੀ ਜ਼ਿੰਮੇਵਾਰੀ ਹੋਊਗੀ। ਤੋਰ ਪੁੱਤ ਮੰਡੀ। ਹਾਂਜੀ ਕਿਸਾਨ ਵੀਰੋ, ਆ ਵੱਛੀ ਦਾ ਤੋਰਾ ਤੁਸੀਂ ਦੇਖ ਸਕਦੇ ਹੋ। ਲੈ ਚੱਲ ਪੁੱਤ, ਇੱਧਰ ਨੂੰ ਲੈ ਚੱਲ ਬਾਹਰ ਨੂੰ। ਚਲੋ ਚੱਲ ਚੱਲ ਚਲੋ ਚੱਲ। ਕਿਸਾਨ ਵੀਰੋ, ਵੱਛੀ ਦਾ ਤੋਰਾ ਦੇਖ ਸਕਦੇ ਹੋ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਹੈਗਾ। 25 ਤੋਂ 30 ਲੀਟਰ ਤੱਕ ਮਿਲਕ ਇਹ ਚੰਗੀ ਸੇਵਾ ਦੇ ਨਾਲ ਪਾ ਦੂਗੀ। ਫੁੱਲ ਬਰੀਡ ਦੇ ਵਿੱਚ ਆ, ਗੁਰਭੇਜ ਦੇ ਸੈਕਸਡ ਸੀਮਨ ਦੀ ਆਪ ਆ, ਅੱਗੇ ਇਹਦੇ ਪਿੱਛੇ ਵੱਛੀ ਆ, ਉਹ ਵੀ ਸੈਕਸਡ ਸੀਮਨ ਦੀ ਆ। ਘੁਮਾ ਲਾ ਪੁੱਤ ਅੰਦਰ ਨੂੰ। ਬੌਲੀ ਇਹਦੀ ਆਪਾਂ ਜੇਰ ਪੈਣ ਤੋਂ ਬਾਅਦ 5-6 ਕਿਲੋ ਬੌਲੀ ਕੱਢੀ ਆ, ਵੱਛੀ ਨੂੰ ਦੁੱਧ ਪਿਆ ਤਾ ਆਪਾਂ, ਉਸ ਹਿਸਾਬ ਨਾਲ ਹਵਾਨਾ ਜੱਜ ਕਰ ਲਿਓ। ਸਟਾਰਟਿੰਗ ਬੌਲਾ ਇਹਦੇ ਥੱਲੇ ਹੁਣ 17-18 ਕਿਲੋ ਸਟਾਰਟਿੰਗ ਬੌਲਾ ਹੋਊਗਾ। ਤੇ ਜਿਹੜੇ ਮੇਰੇ ਵੀਰਾਂ ਨੂੰ ਇਹ ਵੱਛੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।